ਤੇ ਅੱਜ ਉਸ ਜ਼ਿਲ੍ਹੇ ਦੇ ਵਿੱਚ ਆ ਕੇ ਇਹ ਝੰਡਾ ਲਹਿਰਾਉਣ ਜਾ ਰਿਹਾ ਹੈ, ਪਰ ਅਸੀਂ ਇਹਦਾ ਇੱਥੇ ਡਟ ਕੇ ਵਿਰੋਧ ਕਰਾਂਗੇ। ਕਾਨੂੰਨ ਵੀ ਬਣ ਰਿਹਾ ਹੈ, ਚੰਗੀ ਗੱਲ ਹੈ, ਬਣਨਾ ਚਾਹੀਦਾ ਹੈ, ਪਰ ਜਿਹੜਾ ਇਨਸਾਫ ਹੈ, ਜਿਹਦੇ ਤੇ ਸਰਕਾਰਾਂ ਬਣਾਈਆਂ ਇਹਨਾਂ ਨੇ ਤੇ ਸੰਗਤਾਂ ਦੇ ਨਾਲ ਵਾਅਦੇ ਕੀਤੇ ਗਏ। ਜਦੋਂ ਇਹ ਬਰਗਾੜੀ, ਜਦੋਂ ਸ਼ਹੀਦਾਂ ਦਾ ਭੋਗ ਸੀ, ਉਸ ਸਮੇਂ ਭਗਵੰਤ ਮਾਨ ਉੱਥੇ ਆਇਆ ਤੇ ਉਸ ਸਮੇਂ ਇਹਨੂੰ ਸੇਫ ਕੱਢਣ ਵਾਲੇ ਉੱਥੋਂ ਅਸੀਂ ਲੋਕ ਆ, ਨਹੀਂ ਇਹਦਾ ਉੱਥੇ ਲੋਕਾਂ ਨੇ ਬੜਾ ਬੁਰਾ ਹਾਲ ਕਰਨਾ ਸੀ। ਤੇ ਉਸ ਤੋਂ ਬਾਅਦ 7 ਅਕਤੂਬਰ ਨੂੰ ਇਹਨੇ ਆ ਕੇ ਉੱਥੇ ਬੋਲਿਆ ਸੀ, ਉਹ ਸਪੀਚ ਆਪਦੀ ਇਹ ਯਾਦ ਕਰ ਲੇ ਭਗਵੰਤ ਮਾਨ। ਤੇ ਅੱਜ ਉਸ ਜ਼ਿਲ੍ਹੇ ਦੇ ਵਿੱਚ ਇਹ ਅਸੀਂ ਇਹਦਾ ਡਟ ਕੇ ਕਾਲੇ ਝੰਡਿਆਂ ਨਾਲ ਵਿਰੋਧ ਕਰਾਂਗੇ ਪੰਥਕ ਜਥੇਬੰਦੀਆਂ ਵੱਲੋਂ। ਸਾਡੇ ਉਹ ਦਾਰੂ ਪਿਆਲਾ ਕਰ ਲੈਂਦਾ ਸੀ ਤੇ ਉੱਥੇ ਇਹਦਾ ਜਦੋਂ ਸੰਗਤਾਂ ਨੂੰ ਪਤਾ ਲੱਗਿਆ ਤੇ ਉੱਥੋਂ ਫਿਰ ਇਹਨੂੰ ਕੱਢਿਆ ਗਿਆ ਤੇ ਫਿਰ ਅਸੀਂ FIR ਵੀ ਦਰਜ ਕਰਾਉਣ ਗਏ ਸੀ, ਪਰ ਉਹ ਕੀਤੀ ਨਹੀਂ ਸੀ। ਤੇ ਉਹੀ ਗੱਲਾਂ, ਪਰ ਸਰਕਾਰ ਬਣ ਗਈ ਇਹਦੀ ਤੇ ਇਹਨੇ ਇਨਸਾਫ ਨਹੀਂ ਦਿੱਤਾ। ਤੇ ਉਹਦਾ ਅਸੀਂ ਜਿਹੜਾ ਇਨਸਾਫ ਵਾਸਤੇ ਜੱਦੋ-ਜਹਿਦ ਪਹਿਲਾਂ ਤੋਂ ਕਰਦੇ ਆ ਰਹੇ ਹਾਂ ਤੇ ਕਰਦੇ ਰਵਾਂਗੇ, ਭਾਵੇਂ ਕੋਈ ਵੀ ਸਰਕਾਰ ਹੋਵੇ। ਇਨਸਾਫ ਮੰਗਣਾ ਸਾਡਾ ਹੱਕ ਆ। ਧਾਰਾ 14, 19, 21 ਦੇ ਮੁਤਾਬਕ ਅਸੀਂ ਆਪਣੀ ਆਵਾਜ਼ ਆ ਜਿਹੜੀ ਉਹ ਬੁਲੰਦ ਕਰਾਂਗੇ।